ਕਹਿਣਾ ਚਾਹੁੰਦਾ ਆਮ ਆਦਮੀ ਪਾਰਟੀ ਸਰਕਾਰ ਨੂੰ ਕਿ ਜੇ ਤੁਹਾਡੇ 'ਚ ਜਾਨ ਆ ਤਾਂ ਤਗੜੇ ਹੋ ਕੇ ਇਲੈਕਸ਼ਨ ਲੜੋ। ਆਹ ਕਿਹੜਾ ਤਰੀਕਾ ਕਿ ਤੁਸੀਂ ਸਾਡੇ ਕਾਗਜ਼ੀ, ਸਾਡੇ ਸਰਪੰਚਾਂ ਦੇ ਜਾਂ ਪੰਚਾਂ ਦੇ ਤੁਸੀਂ ਕਾਗਜ਼ ਨਹੀਂ ਭਰ ਹੋਣ ਦੇਣ ਡਏ? ਇਹ ਕੋਈ ਲੋਕਤੰਤਰ ਵਾਲੀ ਗੱਲ ਨਹੀਂ ਹੈਗੀ। ਜੇ ਤੁਹਾਡੇ 'ਚ ਹਿੰਮਤ ਆ ਤਾਂ ਮੈਦਾਨ 'ਚ ਆਓ, ਇਲੈਕਸ਼ਨ ਲੜੋ ਔਰ ਜਿੱਤ ਕੇ ਦਿਖਾਓ। ਸਵਾਦ ਤਾਂ ਫੇਰ ਆ ਵੀਰੋ। ਐਦਾਂ ਕੀ ਵੀ ਬੀਡੀਓ ਨੂੰ ਕਹਿ ਕੇ ਕਦੀ ਉਹਨੂੰ ਭਜਾਤਾ, ਕਦੀ ਉਹਨੂੰ ਭਜਾਤਾ, ਇਹ ਗੱਲ ਨਹੀਂ ਬਣਦੀ। ਹੱਕ ਬਰਾਬਰ ਦਾ ਸਾਰਿਆਂ ਦਾ ਇਲੈਕਸ਼ਨ ਲੜਨ ਦਾ। ਕਦੀ ਕਾਂਗਰਸ ਪਾਰਟੀ ਦੇ ਵੇਲੇ ਇਦਾਂ ਦਾ ਧੱਕਾ ਨਹੀਂ ਸੀ ਹੋਇਆ ਜੋ ਅੱਜ ਆ ਦੇਖਣ ਨੂੰ ਮਿਲ ਰਿਹਾ। ਇਹ ਇਲੈਕਸ਼ਨ ਜਿਹੜੀ ਆ, ਇਹ ਹਰ ਇੱਕ ਦਾ ਅਧਿਕਾਰ ਵਾ ਔਰ ਇਹ ਇਲੈਕਸ਼ਨ ਦੇ ਅੱਜ ਲਾਸਟ ਦਿਨ ਵਾ ਐਨਓਸੀਆਂ ਲੈਣ ਦਾ, ਨੋਮੀਨੇਸ਼ਨ ਦਾ, ਔਰ ਬੀਡੀਓ ਸਾਹਿਬ ਨੂੰ ਵੀ ਇਹ ਪਤਾ ਵਾ ਕਿ ਆਖਰੀ ਦਿਨ ਆ। ਜਿਹੜੇ ਦੂਜੀਆਂ ਪਾਰਟੀ ਨਾਲ ਸੰਬੰਧਿਤ ਜਿਨ੍ਹਾਂ ਨੇ ਕਾਗਜ਼ ਭਰਨੇ ਸੀ, ਉਹਨਾਂ ਨੂੰ ਦੇ ਦਿੱਤੇ ਗਏ ਆ। ਔਰ ਜਿਹੜੇ ਕਾਂਗਰਸ ਪਾਰਟੀ ਦੇ ਤਕਰੀਬਨ 3 ਦਿਨ ਤੋਂ ਸਾਡੇ ਲੋਕਾਂ ਨੂੰ ਇਹ ਬੀਡੀਪੀਓ ਇੱਥੇ ਖਰਾਬ ਕਰ ਰਿਹਾ।
ਇਹ ਨਾਮ ਕੀ ਹੈ ਜੀ ਬੀਡੀਪੀਓ ਦਾ?
ਨਰਿੰਦਰਪਾਲ ਸਿੰਘ।
ਇਹ ਕੋਈ ਫੋਨ ਤੇ ਗੱਲ ਹੋਈ ਉਹਨਾਂ ਜੀ?
ਮੈਂ ਉਹਨੂੰ ਦੋ ਵਾਰ ਸਵੇਰ ਦਾ ਕਾਲ ਕੀਤੀ ਆ, ਉਹਨੇ ਮੇਰਾ ਫੋਨ ਨਹੀਂ ਚੱਕਿਆ ਔਰ 3 ਦਿਨ ਤੋਂ ਸਾਡੇ ਬੰਦੇ ਖਰਾਬ ਹੋ ਰਹੇ ਆ।
ਇਹ ਡੀਸੀ ਦੇ ਧਿਆਨ 'ਚ ਲਿਆਂਦਾ ਤੁਸੀਂ?
ਬਿਲਕੁਲ ਜੀ, ਹੁਣ ਡੀਸੀ ਦੇ ਧਿਆਨ ਦੇ ਵਿੱਚ ਪਹਿਲਾਂ ਵੀ ਲਿਆਂਦਾ ਸੀ, ਹੁਣ ਦੁਬਾਰਾ ਫੇਰ ਲਿਆਵਾਂਗੇ।
ਨਹੀਂ, ਹੁਣ ਮਿਲ ਕੇ ਵੀ ਆਏ ਆ, ਡੀਸੀ ਸਾਹਿਬ ਨੂੰ ਮਿਲ ਕੇ ਆਏ।
ਡੀਸੀ ਸਾਹਿਬ ਨੂੰ ਮਿਲ ਕੇ ਵੀ ਆਏ ਆ ਜੀ। ਔਰ ਕੀ ਕਹਿੰਦੇ ਜੀ ਡੀਸੀ ਸਾਹਿਬ?
ਡੀਸੀ ਸਾਹਿਬ ਨੇ ਕਿਹਾ ਵੀ ਆਉਣਗੇ, ਪਰ ਉਹ ਆਏ ਨਹੀਂ ਹਜੇ ਤੱਕ, ਫੋਨ ਨਹੀਂ ਚੱਕ ਰਹੇ ਸਾਡਾ।
ਠੀਕ। ਦੇਖੋ, ਡੀਸੀ ਸਾਹਿਬ ਨੇ ਵੀ ਇਹ ਕਿਹਾ ਕਿ ਆਉਣਗੇ, 1:30 ਵੱਜ ਗਿਆ। ਜਿਨ੍ਹਾਂ ਨੇ ਕਾਲਾ ਸੰਘੀਆਂ ਜਾ ਕੇ ਇੱਥੋਂ ਐਨਓਸੀ ਲੈ ਕੇ ਕਾਲਾ ਸੰਘੀਆਂ ਫਾਰਮ ਭਰਨੇ, 3 ਵਜੇ ਤੱਕ ਲਾਸਟ ਟਾਈਮ ਆ। 3 ਵਜੇ ਤੱਕ ਅਗਰ ਉੱਥੇ ਪਹੁੰਚੇ ਨਹੀਂ ਤੇ ਇਹਨਾਂ ਦੇ ਕਾਗਜ਼ ਸਬਮਿਟ ਕਿੱਦਾਂ ਹੋਣਗੇ? ਡੀਸੀ ਸਾਹਿਬ ਦੇ ਵੀ ਧਿਆਨ ਚ ਲਿਆਂਦੀ ਗਈ ਆ ਗੱਲ, ਤਾਂ ਵੀ ਕੋਈ ਐਕਸ਼ਨ ਨਹੀਂ, ਕੋਈ ਹੈ ਹੀ ਨਹੀਂ, ਕੋਈ ਸਿਸਟਮ ਹੀ ਹੈ ਨਹੀਂ ਕਿ ਨਹੀਂ ਤਾਂ ਅਫਸਰ ਆ ਤੁਸੀਂ, ਤੁਹਾਡੇ ਲਈ ਸਾਰੀਆਂ ਪਾਰਟੀਆਂ ਸੇਮ ਆ।
ਕੀ ਤੁਹਾਨੂੰ ਸਿਆਸੀ ਦਬਾਅ ਲੱਗਦਾ ਕੋਈ ਬੀਡੀਓ?
ਬਿਲਕੁਲ ਜੀ, ਇਹ ਸਿਆਸੀ ਦਬਾਅ ਹੋਊਗਾ। ਹੋਰ ਬੀਡੀਪੀਓ ਦਾ ਕੀ ਰੋਲ ਆ ਕਿ ਉਹ ਜਦੋਂ ਉਹਨੂੰ ਪਤਾ ਵੀ ਅੱਜ ਲਾਸਟ ਦਿਨ ਆ ਐਨਓਸੀ ਦਾ, ਉਹ ਆਪਣੀ ਸੀਟ ਛੱਡ ਕੇ ਕਿਵੇਂ ਜਾ ਸਕਦਾ? ਇਹ ਚ ਸਿਆਸੀ ਦਬਾਅ ਹੀ ਆ। ਮੈਂ ਇਹ ਤਾਂ ਹੀ ਤਾਂ ਕਹਿਣਾ ਚਾਹੁੰਦਾ ਕਿ ਤੁਸੀਂ ਕਾਗਜ਼ ਭਰਾਓ ਤੇ ਇਲੈਕਸ਼ਨ ਲੜੋ, ਮੈਦਾਨ ਚ ਆਓ, ਜੇ ਚ ਜਾਨ ਹੋਊਗੀ ਜਿੱਤ ਲੂਗਾ।
ਠੀਕ ਹੈ।
ਠੀਕ ਆ।